ਵਾਇ ਗੁਰਜੀ ਕਾ ਖਾਲਸਾ ਵਾਇ ਗੁਰਜੀ ਕੀ ਖਤੈ ਸੋ ਸਤਿਕਾਰਯੋਗ ਪਰੋ ਆਜ ਅਸੀਂ ਗੁਰੂ ਨਗਰੀ ਸ਼੍ਰੀ ਅਮਰਸਰ ਸਾਹਿਬ ਦੇ ਡੀਸੀ ਮੈਡਮ ਨੂੰ ਮਿਲਣ ਆਏ ਆਂ ਔਰ ਇੱਕ ਮੰਗ ਪੱਤਰ ਦੇਣ ਆਏ ਆਂ ਉਹਨਾਂ ਨੂੰ ਕਿ ਜਿਹੜੇ ਫਰਜੀ ਟਰੈਵਲ ਏਜੰਟ ਨੇ ਉਹਨਾਂ ਖਿਲਾਫ ਜਿਹੜਾ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਏ ਦਿਨ ਜਿਹੜੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਤੁਹਾਨੂੰ ਜਿਨੇ ਵੇਲੜਿਆ ਕੋਈ ਕੰਮ ਕਰਨੀ ਜਿੰਨੂੰ ਜਾਂਦੇ ਬਾਬਾ ਬਣ ਜਾਂਦਾ ਜਾਂ ਟ੍ਰੈਵਲ ਏਜੰਟ ਬਣ ਜਾਂਦਾ ਔਰ ਧੜਾ ਧੜ ਜਿਹੜਾ ਵਸ਼ ਪਾਰਸ਼ਾ ਕਰਾ ਕਰਕੇ ਲਾਇਸੈਂਸ ਲਈ ਜਿੰਦੇ ਆ ਔਰ ਉਹਦੇ ਨਾਲ ਇੱਕ ਜਗ੍ਹਾ ਤੋਂ ਠੱਗੀ ਮਾਰਦੇ ਦੂਜੀ ਜਗ੍ਹਾ ਜਾ ਕੇ ਨਵੇਂ ਨਾਂ ਤੇ ਫਿਰ ਕਿਸੇ ਬੰਦੇ ਦੇ ਨਾਂ ਤੇ ਲਾਇਸੈਂਸ ਲੈ ਲੈਂਦੇ ਔਰ ਅੱਜ ਡੀਸੀ ਮੈਡਮ ਨੂੰ ਸਾਰਾ ਵਿਸਤਾਰ ਨਾਲ ਦੱਸਿਆ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਨੌਜਵਾਨ ਸਾਡੇ ਅਮਰੀਕਾ ਤੋਂ ਰਿਪੋਰਟ ਆ ਕੇ ਖੋ ਕੇ ਆਏ ਆ ਉਹਦੇ ਲਈ ਉਹਨਾਂ ਦੇ ਪਰਿਵਾਰਾਂ ਲਈ ਸੋਚਿਆ ਜਾਵੇ ਕਿਉਂਕਿ ਉਹਨਾਂ ਨੂੰ ਰੁਜ਼ਗਾਰ ਦੀ ਜ਼ਰੂਰਤ ਹੈ ਤੇ ਆਪਣੇ ਹੀ ਦੇਸ਼ ਵਿੱਚ ਰੁਜ਼ਗਾਰ ਦਿੱਤਾ ਜਾਵੇ ਔਰ ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਬਿਲਕੁਲ ਜਿਹੜੇ ਫਰਜੀ ਟਰੈਵਲ ਏਜੰਟ ਆ ਜਿਹੜੇ ਗਲਤ ਰਸਤੇ ਨੌਜਵਾਨਾਂ ਨੂੰ ਕਹ ਕੇ ਇੱਕ ਨੰਬਰ ਦਾ ਤੇ ਗਲਤ ਰਸਤੇ ਭੇਜਦੇ ਆ ਤੇ ਉਹਨਾਂ ਖਿਲਾਫ ਜਿਹੜਾ ਵਾ ਉਸ ਸਖਤੋ ਸਖਤ ਕਾਰਵਾਈ ਹੋਊਗੀ ਤੇ ਜਿਹੜੇ ਲੋਕ ਲਾਇਸੈਂਸ ਬਣਾਉਂਦੇ ਨੇ ਉਹ ਵੀ ਥੋੜਾ ਜਿਹਾ ਇਹਨਾਂ ਦਾ ਧਿਆਨ ਰੱਖਣ ਕਿਉਂਕਿ ਇਹਨਾਂ ਦੇ ਬਾਰੇ ਪਤਾ ਕਰ ਲੈਣਾ ਇਹਨਾਂ ਦੀ ਕਿੰਨੀ ਸਟੱਡੀ ਆ ਇਹਨਾਂ ਨੇ ਖੁਦ ਕਦੀ ਟਰੈਵਲ ਕੀਤਾ ਕਿ ਨਹੀਂ ਕੀਤਾ ਕਿਉਂਕਿ ਜਿਹਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਉਹ ਕਹਿੰਦਾ ਵੀ ਮੈਂ ਤੈਨੂੰ ਬਾਹਰ ਘੱਲ ਦਿੰਦਾ ਔਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੇ ਮੌਤ ਦੇ ਘਾਟ ਉਤਾਰਤਾ ਇਦਾਂ ਹੀ ਕਿਉਂਕਿ ਫਰਜੀ ਟਰੈਵਲ ਏਜੰਟ ਜਿਹੜੇ ਆ ਉਹਨਾਂ ਦੀ ਤਦਾਦ ਇੰਨੀ ਵੱਧ ਗਈ ਹਰ ਬੱਸ ਸਟੈਂਡ ਤੇ ਹਰ ਪੌਸ਼ ਏਰੀਏ ਦੇ ਵਿੱਚ ਤੁਹਾਨੂੰ ਇਹ ਜਿਹੜੇ ਟਰੈਵਲ ਏਜੰਟ ਮਿਲਣਗੇ ਔਰ ਮੈਂ ਆਸ ਕਰਦਾ ਮਾਂ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਵਿਸ਼ਵਾਸ ਦਿਵਾਇਆ ਗਿਆ ਔਰ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਮੈਂ ਲੈਟਰ ਲਿਖ ਰਿਹਾ ਇੱਕ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖ ਰਿਹਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ ਜਿਹੜੇ ਰਾਜਾ ਵੜਿੰਗ ਜੀ ਉਹਨਾਂ ਨੂੰ ਵੀ ਲਿਖ ਰਿਹਾ ਕਿ ਜਿਹੜਾ ਪਾਰਲੀਮੈਂਟ ਵਿੱਚ ਵਿਧਾਨ ਸਭਾ ਵਿੱਚ ਇੱਕ ਕਾਨੂੰਨ ਪਾਸ ਕੀਤਾ ਜਾਵੇ ਔਰ ਐਸਾ ਕਾਨੂੰਨ ਜਿਹੜਾ 420 ਨਹੀਂ ਇਹਨਾਂ ਤੇ ਕਟੋਕਟ ਦੇਸ਼ਦੋਹੀ ਦਾ ਪਰਚਾ ਦਰਜ ਹੋਣਾ ਚਾਹੀਦਾ ਕਿਉਂਕਿ 420 ਚ ਦੇ ਬਾਹਰ ਆ ਜਾਂਦੇ ਆ ਇਹਨਾਂ ਖਿਲਾਫ ਦੇਸ਼ਦ్రోਹ ਦਾ ਪਰਚਾ ਹੋਵੇ ਜਿਹੜੇ ਨੌਜਵਾਨਾਂ ਨੂੰ ਵੱਡੇ ਵੱਡੇ ਸੁਪਨੇ ਵਖਾ ਕੇ ਧੋਖਾ ਕਰਕੇ ਜਿਹੜਾ ਜੰਗਲਾਂ ਦੇ ਰਸਤੇ ਬਾਹਰ ਟ੍ਰੈਵਲ ਔਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਨਾ ਬਖਸ਼ਿਆ ਜਾਵੇ ਜਿਹੜੇ ਲੋਕ ਕਿਸੇ ਨਾਲ ਧੱਕਾ ਕਰਦੇ ਆ ਉਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਵੇ ਬਹੁਤ ਬਹੁਤ ਧੰਨਵਾਦ